ਪੰਜਾਬ ਦੇ ਪਿੰਡਾਂ ਵਿੱਚ ਲਗਾਤਾਰ ਸਰਪੰਚੀ ਦੇ ਲਈ ਬੋਲੀਆਂ ਲੱਗ ਰਹੀਆਂ ਨੇ, ਜਿੱਥੇ ਪਹਿਲਾਂ ਕੋਠੇ ਚੀਦਿਆਂ ਵਾਲੇ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿੱਥੇ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਬੋਲੀ ਤੇ ਸਰਪੰਚੀ ਲੈ ਲਈ ਗਈ ਅਤੇ ਉਸ ਤੋਂ ਬਾਅਦ ਹੋਰ ਵੀ ਕਈ ਪਿੰਡ ਅਜਿਹੇ ਸਾਹਮਣੇ ਆ ਗਏ ਨੇ ਜਿਨ੍ਹਾਂ ਦੇ ਵਿੱਚੋਂ ਇਹ ਸਰਪੰਚੀ ਹੈ ਜਿਹੜੀ ਬੋਲੀਆਂ ਲਾ ਕੇ ਲਈ ਜਾ ਰਹੀ ਹੈ। ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਹਰਦੋਵਾਲ, ਜਿਸ ਦੇ ਵਿੱਚ ਬੋਲੀ ਦੋ ਕਰੋੜ ਤੇ ਪਹੁੰਚ ਗਈ ਹੈ, ਪਰ ਅਜੇ ਵੀ ਫੈਸਲਾ ਨਹੀਂ ਹੋਇਆ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਲੋਕਾਂ ਦਾ ਇਕੱਠ ਕਰਕੇ ਇਹ ਵਿਚਾਰ ਕਰਾਂਗੇ ਕਿ ਜਿਸ ਨੇ ਦੋ ਕਰੋੜ ਰੁਪਏ ਪਿੰਡ ਲਈ ਦੇਣ ਦਾ ਐਲਾਨ ਕੀਤਾ ਉਸ ਨੂੰ ਸਰਪੰਚ ਬਣਾਉਣਾ ਹੈ ਜਾਂ ਨਹੀਂ। ਜੋ ਦੋ ਵਿਅਕਤੀ ਇਸ ਬੋਲੀ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਦੋਵਾਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਲਈ ਬਹੁਤ ਜ਼ਿਆਦਾ ਕੀਮਤ ਦੇਣ ਦੇ ਲਈ ਤਿਆਰ ਹਾਂ, ਕਿਉਂਕਿ ਸਰਪੰਚੀ ਸਾਨੂੰ ਚਾਹੀਦੀ ਹੈ। ਤਾਂ ਇੱਕ ਵਿਅਕਤੀ ਨੇ ਜਿੱਥੇ ਪਹਿਲਾਂ ਪੰਜਾਹ ਲੱਖ ਰੁਪਏ ਦਾ ਐਲਾਨ ਕੀਤਾ, ਤਾਂ ਦੂਜੇ ਨੇ ਆ ਕੇ ਇੱਕ ਕਰੋੜ ਅਤੇ ਉਸ ਤੋਂ ਬਾਅਦ ਅਗਲੇ ਨੇ ਫਿਰ ਤੋਂ ਦੋ ਕਰੋੜ ਰੁਪਏ ਦੇਣ ਦਾ ਐਲਾਨ ਕਰ ਦਿੱਤਾ। ਤਾਂ ਹੁਣ ਇਸ ਦੇ ਉੱਤੇ ਪਿੰਡ ਵਾਸੀ ਵਿਚਾਰ ਕਰ ਰਹੇ ਨੇ। ਜਸਵਿੰਦਰ ਸਿੰਘ ਬਿੱਲੇ ਦੇ ਵੱਲੋਂ ਦੋ ਕਰੋੜ ਰੁਪਏ ਪਿੰਡ ਦੇ ਲਈ ਚੈੱਕ ਦਿਖਾ ਕੇ ਐਲਾਨ ਕੀਤਾ ਗਿਆ ਕਿ ਮੈਂ ਪਿੰਡ ਦਾ ਸਰਪੰਚ ਬਣ ਕੇ ਆਪਣੇ ਕੋਲੋਂ ਦੋ ਕਰੋੜ ਰੁਪਏ ਦੇਵਾਂਗਾ, ਫਿਰ ਹੀ ਪੰਚਾਇਤੀ ਸੰਭਾਂਗਾ, ਸਰਪੰਚੀ ਸੰਭਾਂਗਾ। ਤਾਂ ਇਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ ਨੇ। ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸਰਪੰਚੀ ਜਿੱਤਣ ਦੇ ਲਈ ਬੋਲੀ ਤੇ ਬੋਲੀ ਵਧਾਈ ਜਾ ਰਹੀ ਹੈ। ਸਾਦਿਕ ਪਿੰਡ ਹੈ ਜਿੱਥੇ ਛਿਆਹਠ ਸੌ ਦੇ ਕਰੀਬ ਵੋਟਾਂ ਨੇ ਤੇ ਪਿੰਡ ਚੋਂ ਹਰੇਕ ਭਾਈਚਾਰੇ ਦੇ ਲੋਕਾਂ ਨੇ ਇਕੱਠੇ ਹੋ ਕੇ ਸਰਪੰਚ ਬਣਨ ਦੇ ਚਾਹਵਾਨ ਅਵਤਾਰ ਸਿੰਘ ਸੰਧੂ ਨੇ ਆਖਿਆ ਕਿ ਉਸ ਨੂੰ ਮੌਕਾ ਮਿਲਦਾ ਹੈ ਤਾਂ ਆਪਣੀ ਤਿੰਨ ਕਿੱਲੇ ਮਾਲਕੀ ਵਾਲੀ ਜ਼ਮੀਨ ਦੇ ਵਿੱਚੋਂ ਦੋ ਕਿੱਲੇ ਪਿੰਡ ਦੇ ਨਾਮ ਲਗਵਾ ਦੇਵੇਗਾ ਤੇ ਜਿਸ ਦੀ ਕੀਮਤ ਪਝੱਤਰ ਤੋਂ ਅੱਸੀ ਲੱਖ ਰੁਪਈਆ ਬਣਦੀ ਹੈ। ਇਸ ਦੌਰਾਨ ਚਾਹਵਾਨ ਉਮੀਦਵਾਰ ਡਾਕਟਰ ਜਗਦੀਸ਼ ਦੀਸ਼ਾ, ਪ੍ਰਗਟ ਸਿੰਘ ਸੰਧੂ, ਹਰਜਿੰਦਰ ਸਿੰਘ ਚੌਹਾਨ ਤੇ ਬਲਜਿੰਦਰ ਸਿੰਘ ਭੁੱਲਰ ਸਾਰੇ ਨੇ ਆਖਿਆ ਕਿ ਉਹ ਇਮਾਨਦਾਰੀ ਨਾਲ ਪਿੰਡ ਦਾ ਕੰਮ ਕਰਨਗੇ। ਆਪ ਦੇ ਨੌਜਵਾਨ ਮਨਦੀਪ ਸਿੰਘ ਭਾਊ ਨੇ ਪਿੰਡ ਅਤੇ ਅੱਡੇ ਦੇ ਉਣੰਜਾ ਵਿਕਾਸ ਕਾਰਜਾਂ ਦਾ ਖਰੜਾ ਪੇਸ਼ ਕੀਤਾ ਤੇ ਆਖਿਆ ਜੇ ਪਹਿਲੇ ਸਾਲ ਵਿੱਚ ਇਹਨਾਂ ਵਿੱਚੋਂ ਸੱਠ ਫੀਸਦੀ ਕੰਮ ਨਹੀਂ ਹੁੰਦੇ ਤਾਂ ਉਹ ਸਰਪੰਚੀ ਤੋਂ ਅਸਤੀਫਾ ਦੇ ਦੇਵੇਗਾ। ਸ਼ਿਵਰਾਜ ਸਿੰਘ ਸੰਧੂ ਨੇ ਆਖਿਆ ਕਿ ਜੇਕਰ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਉਮੀਦਵਾਰ ਨੂੰ ਸਹਿਮਤੀ ਦਿੰਦੇ ਆ ਤਾਂ ਉਹ ਪਿੰਡ ਉਹ ਵੀ ਪਿੰਡ ਦੇ ਵਿਕਾਸ ਦੇ ਮੱਦੇਨਜ਼ਰ ਉਸ ਨੂੰ ਸਹਿਮਤੀ ਦੇਣਗੇ, ਜੇ ਸਹਿਮਤੀ ਨਹੀਂ ਹੁੰਦੀ ਤਾਂ ਚੋਣ ਲੜਨਗੇ। ਅਜਿਹੇ ਵਿੱਚ ਜਿੱਤਣ ਅਤੇ ਇਮਾਨਦਾਰੀ ਦੇ ਨਾਲ ਕੰਮ ਕਰਨਗੇ। ਕਾਗਜ਼ ਰੱਦ ਹੋਣ ਦਾ ਫਿਕਰ ਜ਼ਾਹਿਰ ਕਰਦਿਆਂ ਡੀਟੀਐਫ ਆਗੂ ਸੁਖਵਿੰਦਰ ਸੁੱਖੀ ਨੇ ਆਖਿਆ ਕਿ ਪਿੰਡ ਦੇਸ਼ ਦੀ ਸਭ ਤੋਂ ਛੋਟੀ ਇਕਾਈ ਹੈ ਤੇ ਇੱਥੋਂ ਮਜ਼ਬੂਤ ਲੋਕਤੰਤਰ ਦੀ ਨੀਂਹ ਰੱਖੀ ਜਾਂਦੀ ਹੈ। ਜੇ ਕਾਗਜ਼ ਰੱਦ ਕਰਕੇ ਧੱਕੇ ਨਾਲ ਸਹਿਮਤੀ ਦੇ ਹਾਲਾਤ ਬਣਦੇ ਨੇ ਤਾਂ ਦੁਬਾਰਾ ਇਕੱਠ ਕੀਤਾ ਜਾਵੇਗਾ। ਇਕੱਠ ਦੇ ਵਿੱਚ ਉਸ ਇੱਕ ਉਮੀਦਵਾਰ ਤੋਂ ਬਿਨਾਂ ਕਿਸੇ ਵੀ ਉਮੀਦਵਾਰ ਨੇ ਨਸ਼ੇ ਦੀ ਸਮੱਸਿਆ ਬਾਬਤ ਕੋਈ ਗੱਲ ਨਹੀਂ ਕੀਤੀ। ਇਸ ਤੋਂ ਇਲਾਵਾ ਪਿੰਡ ਦਾਦੂ ਮਹੱਲਾ ਮੱਲਣ ਵਿੱਚ ਸਰਪੰਚੀ ਦੇ ਵਾਸਤੇ ਇੱਕ ਵਿਅਕਤੀ ਨੇ ਤੇਈ ਲੱਖ ਰੁਪਏ ਦੀ ਪੇਸ਼ਕਸ਼ ਕੀਤੀ ਸੀ। ਵੱਡੀ ਗਿਣਤੀ ਵੋਟਰ ਸਹਿਮਤ ਸੀ, ਪਰ ਸਿਰਫ ਤਿੰਨ ਵੋਟਰ ਸਹਿਮਤੀ ਨਹੀਂ ਹੋਏ। ਇਸ ਕਰਕੇ ਪੰਚਾਇਤੀ ਚੋਣ ਆ ਜਿਹੜੀ ਇੱਥੇ ਹੁਣ ਹੋ ਕੇ ਰਹੇਗੀ। ਇਸੇ ਤਰ੍ਹਾਂ ਪਿੰਡ ਦੌਲਾ ਦੇ ਇੱਕ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਰਬਸੰਮਤੀ ਨਾਲ ਸਰਪੰਚ ਬਣਨ ਲਈ ਤੀਹ ਲੱਖ ਰੁਪਏ ਦੀ ਰਕਮ ਅਤੇ ਗਰੀਬ ਲੜਕੀਆਂ ਦੇ ਵਿਆਹ ਲਈ ਇੱਕੀ ਹਜ਼ਾਰ ਮਦਦ ਕਰਨ ਦਾ ਐਲਾਨ ਕੀਤਾ ਹੈ। ਹਾਲਾਂਕਿ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣ ਦੇ ਵਿੱਚ ਸਰਪੰਚੀ ਦੀ ਚੋਣ ਲਈ ਚਾਲੀ ਹਜ਼ਾਰ ਰੁਪਏ ਖਰਚ ਕਰਨ ਦੀ ਇਜਾਜ਼ਤ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਦੇ ਹਲਕਾ ਇੰਚਾਰਜ ਤੇ ਮਾਰਕੀਟ ਕਮੇਟੀ ਗਿੱਦੜਬਾਹਾ ਦੇ ਚੇਅਰਮੈਨ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਕਿਹਾ ਕਿ ਸਰਬਸੰਮਤੀ ਉਦੋਂ ਤੱਕ ਮੰਨੀ ਜਾ ਸਕਦੀ ਸੀ ਜਦੋਂ ਤੱਕ ਨਾਮਜ਼ਦਗੀ ਪੱਤਰ ਵਾਪਸ ਲੈਣ ਦਾ ਕੰਮ ਮੁਕੰਮਲ ਨਹੀਂ ਹੋ ਜਾਂਦਾ। ਉਹਨਾਂ ਕਿਹਾ ਕਿ ਜੇ ਕੋਈ ਵਿਅਕਤੀ ਕੰਮ ਦੇ ਜਜ਼ਬੇ ਵਿੱਚ ਪਿੰਡ ਦੇ ਭਲੇ ਲਈ ਪੱਲਿਓਂ ਪੈਸੇ ਲਾਉਣ ਨੂੰ ਤਿਆਰ ਹੈ, ਤਾਂ ਇਸ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਗ੍ਰਾਂਟ ਤਾਂ ਲੱਗਣੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਬਸੰਮਤੀ ਵਾਸਤੇ ਸੌ ਫੀਸਦੀ ਵੋਟਰਾਂ ਦਾ ਸਹਿਮਤ ਹੋਣਾ ਜ਼ਰੂਰੀ ਹੈ। ਮੁਕਤਸਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਤ੍ਰਿਪਾਠੀ ਨੇ ਸਰਪੰਚਾਂ ਵਾਸਤੇ ਬੋਲੀ ਲਾਉਣ ਦੀ ਵਾਇਰਲ ਵੀਡੀਓ ਦੇ ਮਾਮਲੇ ਤੇ ਧਿਆਨ ਦਿੱਤਾ ਹੈ ਅਤੇ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ। ਗਿੱਦੜਬਾਹਾ ਹਲਕੇ ਦੇ ਇੱਕ ਪਿੰਡ ਦੀ ਵਾਇਰਲ ਵੀਡੀਓ ਦੇ ਸਰਬਸੰਮਤੀ ਦੇ ਇਸ ਰੁਝਾਨ ਦੀ ਪੋਲ ਖੋਲ੍ਹ ਦਿੱਤੀ ਹੈ। ਇਸ ਵੀਡੀਓ ਦੇ ਵਿੱਚ ਪਿੰਡ ਦੇ ਲੋਕਾਂ ਦੇ ਇਕੱਠ ਵਿੱਚ ਦੋ ਵਿਅਕਤੀ ਖੜੇ ਹੋ ਕੇ ਸੰਮਤੀ ਨਾਲ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਦੀ ਬੋਲੀ ਦੇ ਰਹੇ ਨੇ। ਉਹਨਾਂ ਦੇ ਨਾਮ ਅਮਰੀਕ ਸਿੰਘ ਤੇ ਅਮਰਜੀਤ ਸਿੰਘ ਦੱਸੇ ਜਾ ਰਹੇ ਨੇ। ਬੋਲੀ ਪੰਦਰਾਂ ਲੱਖ ਤੋਂ ਸ਼ੁਰੂ ਹੋ ਕੇ ਪੈਂਤੀ ਲੱਖ ਤੇ ਖਤਮ ਹੁੰਦੀ ਹੈ। ਆਖਿਰ ਅਮਰੀਕ ਸਿੰਘ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਨਾਲ ਬੋਲੀ ਜਿੱਤ ਜਾਂਦਾ ਹੈ। ਸਾਰੇ ਪਿੰਡ ਪੈਸੇ ਪਿੰਡ ਦੇ ਗੁਰਦੁਆਰੇ ਨੂੰ ਦਿੱਤੇ ਜਾਣੇ ਨੇ। ਅਮਰੀਕ ਸਿੰਘ ਦੇ ਮੁਕਾਬਲੇ ਹੁਣ ਕੋਈ ਵਿਅਕਤੀ ਸਰਪੰਚੀ ਦੀ ਚੋਣ ਵਾਸਤੇ ਖੜਾ ਨਹੀਂ ਹੋ ਰਿਹਾ। ਇਸ ਤਰੀਕੇ ਦੇ ਰੁਝਾਨ ਨੂੰ ਲੋਕ ਵੱਖੋ ਵੱਖਰੇ ਤਰੀਕੇ ਨਾਲ ਦੇਖ ਰਹੇ ਨੇ, ਕੁਝ ਚੰਗਾ ਕਹਿ ਰਹੇ, ਕੁਝ ਮਾੜਾ ਕਹਿ ਰਹੇ ਨੇ। ਤਾਂ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਸਰਪੰਚੀ ਦੀਆਂ ਬੋਲੀਆਂ ਲੱਗ ਰਹੀਆਂ ਨੇ। ਕੀ ਇਹ ਰੁਝਾਨ ਪੰਜਾਬ ਦੇ ਪਿੰਡਾਂ ਦੇ ਵਿੱਚ ਜੋ ਚੱਲ ਪਿਆ, ਇਹ ਤੁਹਾਨੂੰ ਸਹੀ ਲੱਗਦਾ ਹੈ? ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨਾਂ ਪਿੰਡ ਦੀ ਸਰਪੰਚੀ ਦੇ ਲਈ, ਪੰਚਾਇਤੀ ਚੋਣਾਂ ਜਿੱਤਣ ਦੇ ਲਈ ਦਿੱਤੀਆਂ ਜਾ ਰਹੀਆਂ ਨੇ ਸਾਂਝੇ ਕੰਮਾਂ ਦੇ ਵਿੱਚ, ਅਤੇ ਕਈ ਥਾਵਾਂ ਦੇ ਉੱਤੇ ਬੋਲੀਆਂ ਜਿਹੜੀਆਂ ਦੋ ਦੋ ਕਰੋੜ ਤੱਕ ਪਹੁੰਚਦੀਆਂ ਹੁਣ ਦਿਖਾਈ ਦੇ ਰਹੀਆਂ। ਇਸ ਤਰੀਕੇ ਦਾ ਰੁਝਾਨ ਤੁਹਾਨੂੰ ਜਾਇਜ਼ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਸਹੀ ਸਰਪੰਚ ਦੀ ਚੋਣ ਹੋ ਸਕਦੀ ਹੈ, ਜਾਂ ਫਿਰ ਸਿਰਫ ਪੈਸੇ ਵਾਲਾ ਵਿਅਕਤੀ ਹੀ ਪਿੰਡ ਦੀ ਸਰਪੰਚੀ ਇਸ ਤਰ੍ਹਾਂ ਹਾਸਲ ਕਰ ਲਿਆ ਕਰੇਗਾ? ਕਿਉਂਕਿ ਬਹੁਤ ਸਾਰੇ ਚਾਹਵਾਨ ਹੁੰਦੇ ਨੇ, ਪਰ ਜੇਕਰ ਪੈਸੇ ਵਾਲਾ ਵਿਅਕਤੀ ਇਸ ਤਰੀਕੇ ਨਾਲ ਬੋਲੀਆਂ ਲਾ ਕੇ ਸਰਬਸੰਮਤੀ ਕਰਵਾ ਲਵੇਗਾ, ਤਾਂ ਫਿਰ ਉਹ ਲੋਕ ਕੀ ਕਰਨਗੇ ਜਿਹੜੇ ਪਿੰਡ ਦਾ ਹੋਰ ਤਰੀਕੇ ਦੇ ਨਾਲ ਵਿਕਾਸ ਕਰਵਾਉਣਾ ਚਾਹੁੰਦੇ ਆ, ਜਿਨ੍ਹਾਂ ਕੋਲ ਇੰਨੇ ਸਾਧਨ ਨਹੀਂ, ਇੰਨੇ ਪੈਸੇ ਨਹੀਂ ਕਿ ਸਰਪੰਚੀ ਦੇ ਵਿੱਚ ਉਹ ਬੋਲੀ ਲਾ ਕੇ ਸਰਪੰਚ ਬਣ ਸਕਣ? ਇਸ ਤਰੀਕੇ ਦੇ ਰੁਝਾਨ ਨੂੰ ਕੀ ਰੋਕਣਾ ਚਾਹੀਦਾ ਹੈ? ਸਰਕਾਰ ਨੂੰ ਕਿਸ ਤੇ ਕਾਰਵਾਈ ਕਰਨੀ ਚਾਹੀਦੀ ਹੈ, ਜਾਂ ਫਿਰ ਇਹ ਰੁਝਾਨ ਹੋਰ ਵੀ ਵਧਣਾ ਚਾਹੀਦਾ ਹੈ? ਇਸ ਬਾਰੇ ਆਪਣਾ ਵਿਚਾਰ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।